ਸਾਡੇ ਬੱਚੇ ਬਾਹਰ ਜਾਂਦੇ ਨਾ, ਵਿਦੇਸ਼ਾਂ ਵਿੱਚ ਪੜ੍ਹਾਈਆਂ ਕਰਦੇ ਨੇ, ਬਾਹਰ ਜਾਂਦੇ, ਕੰਮਕਾਰ ਕਰਦੇ, ਸੈਟਲ ਹੋਣ ਜਾਂਦੇ, ਫਿਰ ਉੱਥੇ ਮਕਸਦ ਹੁੰਦਾ ਵੀ ਪੱਕੇ ਹੋ ਜਾਈਏ। ਇੱਕ ਬੱਚਾ ਸੀ, ਉਹਨੇ ਦੱਸੀ ਆਪਣੀ ਹੱਡ ਬੀਤੀ। ਉਹ ਕਹਿੰਦੇ ਜੀ ਮੈਂ ਬੜੇ ਸਾਲਾਂ ਤੋਂ ਉੱਥੇ ਰਹਿ ਰਿਹਾ, ਕਈ ਵਾਰੀ ਨਾ ਟਾਈਮ ਇੰਨਾ ਲੱਗ ਜਾਂਦਾ ਬੱਚਿਆਂ ਨੂੰ ਉੱਥੇ ਕਿ ਪੱਕੇ ਹੋਣ ਵਾਲਾ ਜਿਹੜਾ ਸਿਸਟਮ ਹੈ ਨਾ ਉਹ ਡਿਲੇ ਹੋ ਜਾਂਦਾ, ਲੇਟ ਹੋ ਜਾਂਦਾ, ਹੌਲੀ ਹੌਲੀ ਪੇਪਰ ਵਰਕ ਹੈ ਜੋ ਉੱਥੋਂ ਦਾ। ਕਹਿੰਦਾ ਮੈਂ ਆਪਣੇ ਉੱਥੇ ਬੱਚੇ ਵੀ ਮੰਗਾ ਲਏ, ਪਰਿਵਾਰ ਬਣ ਗਿਆ, ਸਾਰਾ ਕੁਛ ਰਹਿਣ ਲੱਗ ਗਿਆ ਠੀਕ, ਕਈ ਸਾਲ ਲੰਘ ਗਏ ਅਤੇ ਨਾਲ ਨਾਲ ਮੇਰੇ ਪੇਪਰ ਵੀ ਚੱਲਦੇ ਰਹੇ ਵੀ ਮੈਂ ਪੱਕਾ ਹੋ ਜਾਵਾਂ ਹੋ ਜਾਵਾਂ, ਪਰ ਹੋਇਆ ਨਹੀਂ। ਕਹਿੰਦੇ ਆਖਰ ਨੂੰ ਨਾ ਐਸਾ ਮੈਨੂੰ ਇੱਕ ਲੈਟਰ ਆ ਗਿਆ ਅਤੇ ਉਹਦੇ ਵਿੱਚ ਲਿਖਿਆ ਵੀ ਵੀਹ ਦਿਨ ਦੇ ਅੰਦਰ ਅੰਦਰ ਤੁਸੀਂ ਸਾਡਾ ਦੇਸ਼ ਛੱਡ ਕੇ ਚਲੇ ਜਾਓ, ਤੁਹਾਡੀ ਫਾਈਲ ਜਿਹੜੀ ਹੈ ਰਿਜੈਕਟ ਹੋਣ ਵਾਲੀ ਹੈ, ਤੁਹਾਡਾ ਕੰਮ ਨਹੀਂ ਬਣ ਸਕਦਾ। ਉਹ ਬੜਾ ਦੁਖੀ ਹੋਇਆ, ਬੜਾ ਪਰੇਸ਼ਾਨ ਹੋਇਆ ਵੀ ਮੈਂ ਇੰਨੇ ਸਾਲਾਂ ਤੋਂ ਇੱਥੇ ਰਹਿ ਰਿਹਾ, ਇੰਨਾ ਪੈਸਾ ਮੈਂ ਵਕੀਲਾਂ 'ਤੇ ਖਰਚ ਕਰ ਰਿਹਾ, ਬੜਾ ਦੁਖੀ ਬੜਾ ਪਰੇਸ਼ਾਨ ਹੋਇਆ ਵੀ ਮੇਰਾ ਤੇ ਕਿਸੇ ਪਾਸੇ ਹੁਣ ਸੁਣਵਾਈ ਨਹੀਂ ਹੋਣੀ, ਹੁਣ ਮੈਂ ਕੀ ਕਰਾਂ। ਜਦੋਂ ਭਾਗ ਸਾਧ ਸੰਗਤ ਜੀ ਚੰਗੇ ਉਹਨਾਂ, ਮੈਂ ਕਹਿੰਦਾ ਸੰਗਤ ਚੰਗੀ ਰੱਖਿਆ ਕਰੀਏ, ਆਪਣੇ ਮਿੱਤਰ ਪਿਆਰੇ ਰਿਸ਼ਤੇਦਾਰ ਉਹ ਐਸੇ ਰੱਖੋ ਜਿਹੜਾ ਕੋਈ ਇੱਕ ਰੱਖ ਲਓ, ਬੇਸ਼ੱਕ ਲੱਭ ਲਓ ਐਸਾ ਜਿਹੜਾ ਗੁਰੂ ਨਾਲ ਜੁੜਿਆ ਹੋਇਆ, ਉਹਦੇ ਹੱਥ ਜੋੜੋ, ਪੈਰ ਫੜੋ, ਉਹਨੂੰ ਕਹੋ ਵੀ ਤੂੰ ਸਾਡਾ ਮਿੱਤਰ ਬਣ ਜਾ, ਸਾਡੇ ਨਾਲ ਗੱਲਬਾਤ ਕਰਿਆ ਕਰ, ਸਾਡੇ ਨਾਲ ਰਿਹਾ ਕਰ, ਥੋੜ੍ਹਾ ਸਮਾਂ ਸਾਨੂੰ ਦੇ। ਕੋਈ ਐਸਾ ਗੁਰੂ ਦਾ ਪਿਆਰਾ ਲੱਭ ਲਓ, ਹੱਥ ਜੋੜੋ ਉਹਦੇ, ਬੇਸ਼ੱਕ ਪੈਰ ਫੜਨੇ ਪੈ ਜਾਣ, ਪੈਰ ਫੜ ਲਓ ਗੁਰੂ ਦੇ ਪਿਆਰੇ ਦੇ, ਵੀ ਤੂੰ ਸਾਡੇ ਨਾਲ ਕਦੇ ਨਾ ਕਦੇ ਬਚਨ ਬਿਲਾਸ ਕਰਦਾ ਰਿਹਾ ਕਰ। ਉਹਦੇ ਭਾਗ ਚੰਗੇ, ਉਹਦੇ ਕਰਮ ਚੰਗੇ। ਉਹਦਾ ਨਾ ਇੱਕ ਗੁਰੂ ਦੇ ਦਰ 'ਤੇ ਉੱਥੇ ਬਾਹਰ ਕਨੇਡਾ ਦੇ ਵਿੱਚ ਗ੍ਰੰਥੀ ਸਿੰਘ ਸੀ ਅਤੇ ਉਹਦੇ ਨਾਲ ਬੜੀ ਬੋਲਚਾਲ ਸੀ ਉਹਦੀ, ਬੜਾ ਮਿਲਦਾ ਗਿਲਦਾ ਰਹਿੰਦਾ ਸੀ, ਆਉਣਾ ਜਾਣਾ, ਨੰਬਰ ਵੀ ਐਸੀ ਸਾਰਾ ਕੁਝ। ਉਹਨੇ ਉਹਨੂੰ ਗੱਲ ਦੱਸੀ, ਕਹਿੰਦੇ ਜੀ ਮੈਂ ਤਾਂ ਆਹ ਗੱਲ ਹੋ ਗਈ, ਹੁਣ ਵੀਹ ਦਿਨ ਦੇ ਵਿੱਚ ਮੈਨੂੰ ਇੱਥੋਂ ਜਾਣਾ ਪੈਣਾ ਅਤੇ ਮੇਰਾ ਕੰਮ ਹੁਣ ਇੱਥੇ ਸਾਰਾ ਖਰਾਬ, ਮੇਰੀ ਸਾਰੀ ਮਿਹਨਤ ਜ਼ੀਰੋ, ਜਿਹੜਾ ਮੈਂ ਪੈਸਾ ਕਮਾਇਆ ਸੀ ਸਾਰਾ ਵਕੀਲਾਂ 'ਤੇ ਲਾ ਤਾ, ਹੁਣ ਮੈਂ ਪਿੰਡ ਜਾਵਾਂਗਾ ਅਤੇ ਪਿੰਡ ਵਾਲਿਆਂ 'ਤੇ ਆਖਣਾ ਵੀ ਕਨੇਡਾ ਤੋਂ ਆਇਆ, ਵੀ ਬੁਲਟ 'ਤੇ ਘੁੰਮੇਗਾ, ਗੱਡੀਆਂ 'ਤੇ ਜਾਏਗਾ, ਸੋਨਾ ਚਾਂਦੀ ਪਾਏਗਾ, ਪੈਸਾ ਉਡਾਏਗਾ, ਲੋਕਾਂ 'ਤੇ ਇਹ ਆਖਣਾ, ਪਰ ਮੇਰੇ ਕੋਲ ਨਾ ਇੱਦਾਂ ਹੋ ਜਾਂਦਾ। ਸਾਧ ਸੰਗਤ ਜੀ, ਬੱਚੇ ਸਾਰੇ ਬਾਹਰ ਜਾਂਦੇ ਨੇ, ਮਿਹਨਤਾਂ ਕਰਦੇ, ਮੁਸ਼ੱਕਤਾਂ ਕਰਦੇ, ਇੱਥੇ ਵਾਲਿਆਂ ਨੂੰ ਹੁੰਦਾ ਵੀ ਖੁਰੇ ਰੁੱਖਾਂ ਤੋਂ ਹੀ ਪੈਸੇ ਤੋੜ ਰਹੇ ਨੇ, ਬਹੁਤ ਕਮਾਈਆਂ ਕਰ ਰਹੇ ਨੇ, ਪਰ ਅਸਲ ਜ਼ਿੰਦਗੀ ਉੱਥੇ ਜਾ ਕੇ ਹੀ ਪਤਾ ਲੱਗਦੀ ਹੈ ਕਿ ਬੱਚੇ ਉਹ ਕਿੰਨੀ ਮਿਹਨਤ ਕਰ ਰਹੇ, ਦਿਨ ਰਾਤ ਇੱਕ ਕਰ ਰਹੇ ਨੇ, ਫਿਰ ਕੋਈ ਜਾ ਕੇ ਧਨ ਦੌਲਤ ਕਮਾਈ ਕਰ ਰਹੇ ਨੇ, ਉਹ ਵੀ ਉੱਥੋਂ ਦੇ ਖਰਚੇ ਬੜੇ ਨੇ।
ਇਹ ਇੱਥੋਂ ਵਾਲਿਆਂ ਨੂੰ ਹੀ ਸੌਖਾ ਲੱਗਦਾ। ਇੱਥੇ ਆਪਾਂ ਨੂੰ ਕੋਈ ਚੀਜ਼ ਦੀ ਲੋੜ ਹੈ, ਝਟਪਟ ਅਸੀਂ ਲੈ ਲੈਂਦੇ ਹਾਂ। ਆਪਣੇ ਘਰਾਂ ਵਿੱਚ ਆਪਾਂ ਸਾਫ਼ ਸਫਾਈ ਲਈ ਕੋਈ ਲਾ ਲੈਂਦੇ ਹਾਂ ਵੀ ਚਲੋ ਇੱਕ ਕੋਈ ਝਾੜੂ ਪੋਚੇ ਵਾਲੀ ਲਾ ਲਈ ਕੋਈ ਕੋਈ ਬਾਹਰਲੇ ਦੇਸ਼ 'ਚ ਐਸਾ ਨਹੀਂ ਹੈ। ਉੱਥੇ ਕੀਮਤਾਂ ਬੜੀਆਂ ਨੇ, ਉੱਥੇ ਪੈਸਾ ਬੜਾ ਖਰਚ ਹੁੰਦਾ ਹੈ, ਉੱਥੇ ਸਾਰੇ ਕੰਮ ਆਪੋ ਆਪਣਾ ਹੱਥੀਂ ਕਰਦੇ ਨੇ, ਝਾੜੂ ਪੋਚਾ, ਸਾਫ਼ ਸਫਾਈ, ਖਾਣਾ ਪੀਣਾ। ਇੱਥੇ ਤੇ ਆਪਾਂ ਨੂੰ ਸਾਰੀ ਕਿੰਨਾ ਕੁਝ ਅਸੀਂ ਸਾਫ਼ ਸਫਾਈ ਵਾਲੀ ਲਾ ਸਕਦੇ ਹਾਂ, ਖਾਣੇ ਪੀਣੇ ਵਾਲੀ ਸਾਰਾ ਕੁਝ ਕਰਦੀ ਹੈ ਦੁਨੀਆ। ਤੇ ਉਹ ਕਹਿਣ ਲੱਗਾ ਜੀ ਮੈਂ ਤੇ ਪਿੰਡ ਕਿਹੜੇ ਮੂੰਹ ਨਾਲ ਜਾਵਾਂਗਾ, ਮੇਰਾ ਤੇ ਕਹਿੰਦੇ ਮਰਨ ਹੋ ਗਿਆ, ਦਿਲ ਟੁੱਟ ਗਿਆ ਉਹਦਾ, ਮਨ ਟੁੱਟ ਗਿਆ। ਕਹਿੰਦਾ ਮੈਂ ਜਾਣਾ ਨਹੀਂ ਵਾਪਸ, ਮੈਂ ਸੁਸਾਈਡ ਕਰ ਲਵਾਂਗਾ। ਇੱਥੋਂ ਤੱਕ ਉਹਨੇ ਕਹਿ ਦਿੱਤਾ ਵੀ ਮੈਂ ਇੱਕ ਬੰਦੇ ਦੇ ਦਿਮਾਗ 'ਚ ਹੋ ਜਾਂਦੀਆਂ ਐਸੀਆਂ ਗੱਲਾਂ ਵੀ ਬੰਦਾ ਜਿਹੜੇ ਥਾਂ 'ਤੇ ਜਿਹੜੀ ਉਹਨੇ ਆਪਣਾ ਲੈਵਲ ਸੈੱਟ ਕਰ ਲਿਆ ਹੋਵੇ, ਉਸ ਲੈਵਲ ਤੋਂ ਫਿਰ ਬੰਦਾ ਜਦੋਂ ਥੱਲੇ ਆਉਂਦਾ ਤੇ ਉਹ ਬੰਦਾ ਫਿਰ ਕਹਿੰਦਾ ਵੀ ਮੇਰਾ ਤੇ ਹੁਣ ਜੀਣਾ ਹੀ ਖੁਆਰ ਹੈ, ਹੁਣ ਮੈਂ ਜੀਵਾਂ ਤੇ ਜੀਵਾਂ ਕਿਵੇਂ। ਕਈ ਬੱਚੇ ਸਾਡੇ ਇੱਦਾਂ ਕਰ ਲੈਂਦੇ ਨੇ, ਗਲਤ ਸਟੈਪ ਚੁੱਕ ਲੈਂਦੇ ਨੇ। ਕਈ ਵਾਰੀ ਐਸਾ ਕੰਮ ਹੋ ਜਾਂਦਾ ਕਿ ਨੁਕਸਾਨ ਹੋ ਜਾਂਦਾ, ਜਿਹੜਾ ਸੁਪਨਾ ਦੇਖਿਆ ਹੁੰਦਾ ਉਹ ਸਹੀ ਤਰ੍ਹਾਂ ਪੂਰਾ ਨਹੀਂ ਹੋ ਪਾਉਂਦਾ ਤੇ ਬੱਚੇ ਨਿਰਾਸ਼ ਹੋ ਜਾਂਦੇ ਨੇ। ਕਈ ਦੇਖਿਆ ਨਹੀਂ ਕਿ ਇਹਦੇ ਨੰਬਰ ਘੱਟ ਆ ਗਏ ਤੇ ਇੰਝ ਹੀ ਪਤਾ ਲੱਗਦਾ ਵੀ ਉਹ ਬੱਚੇ ਨੇ ਨੰਬਰ ਘੱਟ ਹੋ ਗਏ, ਬੱਚੇ ਨੇ ਜੀਵਨ ਖੁਆਰ ਹੋ ਗਿਆ। ਤੇ ਸਾਧ ਸੰਗਤ ਜੀਓ, ਉਹਨੇ ਸਾਰੀ ਗੱਲ ਨਾ ਦੱਸੀ, ਸਾਰੀ ਗੱਲ ਦੱਸੀ। ਕਹਿੰਦਾ ਜੀ ਆਹ ਗੱਲ ਹੈ। ਉਹਨੇ ਆਪਣੇ ਪਾਸ ਬੁਲਾ ਲਿਆ ਗ੍ਰੰਥੀ ਸਿੰਘ ਤੋਂ, ਕਹਿੰਦਾ ਫਿਕਰ ਨਾ ਕਰ, ਤੂੰ ਮੇਰੇ ਕੋਲ ਆ ਜਾ। ਚੰਗੇ ਚੰਗੀ ਸੰਗਤ ਦੀ ਨਿਸ਼ਾਨੀ। ਉਹਨੇ ਬੁਲਾ ਲਿਆ, ਆਪਣੇ ਕੋਲ ਆਇਆ, ਬਿਠਾਇਆ, ਫਿਰ ਸਮਝਾਉਣ ਲੱਗਾ। ਕਹਿੰਦਾ ਵੀ ਦੇਖ ਤੂੰ ਮਿਹਨਤ ਕੀਤੀ ਹੈ, ਫਲ ਦੇਣਾ ਨਾ ਦੇਣਾ ਉਸ ਪਰਮਾਤਮਾ ਦੇ ਹੱਥ ਵਿੱਚ ਹੈ। ਜੇ ਤੂੰ ਇੰਨਾ ਹੀ ਤੇਰਾ ਮਨ ਕਰਦਾ, ਦਿਲ ਟੁੱਟਿਆ ਨਾ, ਤੂੰ ਨਿਰਾਸ਼ ਨਾ ਹੋ। ਜਿਹੜੀ ਚੀਜ਼ ਸਾਡੇ ਭਾਗਾਂ 'ਚ ਨਹੀਂ ਨਾ ਲਿਖੀ, ਸਾਡਾ ਗੁਰੂ ਇੰਨੇ ਸਮਰੱਥ ਹੈ, ਉਹ ਭਾਗਾਂ ਵਿੱਚ ਲਿਖ ਦਿੰਦਾ। ਬਸ ਤੇਰੀ ਭਗਤੀ, ਤੇਰੀ ਬਖਸ਼ਿਸ਼ ਗੁਰੂ ਤੇਰੀ ਉੱਤੇ ਗੁਰੂ ਬਖਸ਼ਿਸ਼ ਕਰ ਦੇਗਾ, ਤੂੰ ਭਗਤੀ ਦੇ ਮਾਰਗ ਤੇ ਸਹੀ ਤਰ੍ਹਾਂ ਤੁਰ ਪੈ। ਕਹਿੰਦਾ ਕਿਵੇਂ ਤੁਰਾਂ, ਕਿੰਨੇ ਵਜੇ ਕੰਮ ਤੋਂ ਆਉਣਾ? ਉਹਨੇ ਪੁੱਛਿਆ। ਕਹਿੰਦੇ ਮੈਂ ਕੰਮ ਤੋਂ ਦਸ ਵਜੇ ਆਉਣਾ। ਸੌਣਾ ਕਿੰਨੇ ਵਜੇ? ਕਹਿੰਦਾ ਦਸ ਵਜੇ ਆ ਕੇ ਖਾਣਾ ਪੀਣਾ ਬਣਾਈਦਾ ਕਰੀਦਾ, ਘੰਟਾ ਹੋਰ ਲੱਗ ਜਾਂਦਾ, ਗਿਆਰਾਂ ਕੁ ਵਜੇ ਸੌਂ ਜਾਂਦਾ। ਉਹ ਕਹਿੰਦੇ ਠੀਕ ਹੈ, ਗਿਆਰਾਂ ਵਜੇ ਸੌਂ, ਚਾਰ ਵਜੇ ਉੱਠ ਜਾ, ਚਾਰ ਵਜੇ ਉੱਠ, ਤਿੰਨ ਵਜੇ ਉੱਠ ਸਕਦਾ ਤਿੰਨ ਵਜੇ ਉੱਠ ਜਾ। ਅੰਮ੍ਰਿਤ ਵੇਲੇ ਦੀ ਸੰਭਾਲ ਕਰ, ਜੋ ਸ਼ਬਦ ਅਸੀਂ ਵਿਚਾਰ ਰਹੇ ਹਾਂ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠ, ਇਸ਼ਨਾਨ ਪਾਣੀ ਕਰ, ਸਭ ਤੋਂ ਪਹਿਲਾਂ ਸਿਮਰਨ ਕਰਨਾ ਦਸ ਮਿੰਟ, ਆਪਣੇ ਮਨ ਨੂੰ ਜੋੜਨਾ ਸਿਮਰਨ ਦੇ ਨਾਲ। ਸਿਮਰਨ ਕਰਕੇ ਫਿਰ ਕਰਨਾ ਗੁਰਬਾਣੀ ਦਾ ਪਾਠ। ਉਹਨੇ ਅੰਮ੍ਰਿਤ ਨਹੀਂ ਸੀ ਛਕਿਆ, ਜਿਨ੍ਹਾਂ ਨੇ ਅੰਮ੍ਰਿਤ ਛਕਿਆ ਉਹਨਾਂ ਦਾ ਤੇ ਹੈ ਹੀ ਮਰਿਆਦਾ ਨਿਤਨੇਮ ਪੰਜਾਂ ਬਾਣੀਆਂ ਦਾ ਕਰਨਾ। ਅੰਮ੍ਰਿਤ ਨਹੀਂ ਛਕਿਆ, ਉਹ ਕਹਿੰਦਾ ਵੀ ਤੂੰ ਸੁਖਮਨੀ ਸਾਹਿਬ ਦਾ ਪਾਠ ਕਰ ਲੈ, ਜਪਜੀ ਸਾਹਿਬ ਦਾ ਪਾਠ ਕਰ ਲੈ, ਚੌਪਈ ਸਾਹਿਬ ਦਾ ਪਾਠ ਕਰ ਲੈ, ਤੂੰ ਪਾਠ ਕਰ ਅੰਮ੍ਰਿਤ ਵੇਲੇ ਘੰਟਾ ਦੋ ਘੰਟੇ ਲਗਾਤਾਰ ਆਪਣਾ ਮਨ ਗੁਰਬਾਣੀ ਨਾਲ ਜੋੜ ਅੰਮ੍ਰਿਤ ਵੇਲੇ, ਹੋਰ ਕਿਸੇ ਸਮੇਂ ਨਹੀਂ, ਸਿਰਫ ਅੰਮ੍ਰਿਤ ਵੇਲੇ। ਉਸ ਵੇਲੇ ਗੁਰਬਾਣੀ ਨਾਲ ਮਨ ਜੋੜ ਤੇ ਪਾਠ ਕਰਕੇ ਅਰਦਾਸ ਕਰ ਗੁਰੂ ਰਾਮਦਾਸ ਦੇ ਚਰਨਾਂ 'ਚ।
ਅਰਦਾਸ ਕਰ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ, ਦੇਖੀ ਤੇਰੇ ਕਾਰਜ ਰਾਸ ਹੋ ਜਾਣਗੇ। ਸਾਧ ਸੰਗਤ ਜੀ, ਵੀਹ ਦਿਨ ਦਾ ਉਸ ਨੂੰ ਸਮਾਂ ਮਿਲਿਆ ਸੀ ਤੇ ਉਸ ਨੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ ਸ਼ੁਰੂ ਕੀਤੀ। ਵੀਹ ਦਿਨ ਛੱਡੋ, ਸੱਤ ਅੱਠ ਦਿਨ ਹੀ ਅਜੇ ਬਤੀਤ ਹੋਏ ਸਨ ਕਿ ਉਸ ਦੀ ਅੰਮ੍ਰਿਤ ਵੇਲੇ ਦੀ ਕੀਤੀ ਅਰਦਾਸ ਨੇ, ਅੰਮ੍ਰਿਤ ਵੇਲੇ ਦੇ ਕੀਤੇ ਪਾਠ ਨੇ ਫਲ ਦਿਖਾ ਦਿੱਤਾ। ਸੁਨੇਹਾ ਆ ਗਿਆ, ਲੈਟਰ ਆ ਗਿਆ ਵੀ ਜਿਹੜੀ ਤੁਹਾਡੀ ਫਾਈਲ ਲਾਈ ਸੀ ਤੁਸੀਂ, ਉਹ ਅਪਰੂਵਲ ਹੋ ਗਈ ਹੈ। ਜਿਹਦੇ ਕੁੱਲ ਚਾਂਸ ਹੀ ਪੰਜ ਪਰਸੈਂਟ ਸਨ ਪਾਸ ਹੋਣ ਦੇ, ਸਫਲ ਹੋਣ ਦੇ, ਪਚਾਨਵੇਂ ਪਰਸੈਂਟ ਉਹ ਰਿਜੈਕਟ ਸੀ। ਤੇ ਮਹਾਰਾਜ ਨੇ ਐਸੀ ਬਖਸ਼ਿਸ਼ ਕੀਤੀ, ਐਸੀ ਰਹਿਮਤ ਕੀਤੀ, ਜਿਹੜੇ ਪਚਾਨਵੇਂ ਘੱਟ ਸਨ ਉਹ ਪਾ ਕੇ ਸੌ ਪਰਸੈਂਟ ਉਸ ਦਾ ਕੰਮ ਬਣਾ ਦਿੱਤਾ। ਅੱਜ ਵੀ ਉਹ ਪਰਿਵਾਰ ਕੈਨੇਡਾ ਵਿੱਚ ਹੈ, ਸੁਖੀ ਹੈ, ਸੈਟਲ ਹੈ, ਪੱਕਾ। ਬੇਅੰਤ ਹੀ ਐਸੀਆਂ ਉਦਾਹਰਨਾਂ ਨੇ। ਪਰ ਕਦੋਂ? ਜਦੋਂ ਅਸੀਂ ਗੁਰੂ ਦੀ ਬਾਣੀ ਦੀ ਗੱਲ ਮੰਨਾਂਗੇ, ਜਦੋਂ ਅਸੀਂ ਗੁਰੂ ਸਾਹਿਬ ਜੀ ਦੇ ਕਹਿਣੇ ਵਿੱਚ ਆਵਾਂਗੇ। ਅਸੀਂ ਕਹਿੰਦੇ ਹਾਂ ਵੀ ਅਸੀਂ ਸੋਈਏ ਮਰਜ਼ੀ ਨਾਲ, ਉੱਠੀਏ ਮਰਜ਼ੀ ਦੇ ਨਾਲ, ਖਾਈਏ ਮਰਜ਼ੀ ਨਾਲ, ਪਹਿਨੀਏ ਮਰਜ਼ੀ ਨਾਲ, ਸਾਰਾ ਕੁਛ ਆਪਣੀ ਮਰਜ਼ੀ ਦਾ ਕਰੀਏ, ਤੇ ਫਿਰ ਅਸੀਂ ਕਹਿੰਦੇ ਹਾਂ ਵੀ ਚੱਲੇ ਵੀ ਸਾਡੀ ਮਰਜ਼ੀ, ਜੋ ਸਾਡੇ ਜੀਵਨ 'ਚ ਹੋਇਆ ਉਹ ਵੀ ਸਾਡੇ ਐਵੇਂ ਫਿਰ ਕਿਵੇਂ ਹੋਏਗਾ? ਜੇ ਸਾਡੇ ਜੀਵਨ 'ਚ ਅਸੀਂ ਕੁਝ ਸੁਧਾਰ ਲਿਆਉਣਾ ਚਾਹੁੰਦੇ ਹਾਂ ਨਾ, ਤਾਂ ਸਭ ਤੋਂ ਪਹਿਲਾਂ ਸਾਨੂੰ ਗੁਰੂ ਦੀ ਗੱਲ ਮੰਨਣੀ ਪਏਗੀ। ਜੋ ਮਹਾਰਾਜ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਦੀ ਸੰਭਾਲ ਕਰੋ। ਦਿਨੇ ਜੇ ਕਹੋਗੇ ਵੀ ਮੈਂ ਦਿਨੇ, ਕਈ ਕਹਿੰਦੇ ਨੇ ਸਾਧ ਸੰਗਤ ਜੀ ਮੈਨੂੰ ਮਾਫ ਕਰੋ, ਇਹ ਇਹ ਸ਼ਬਦ ਵਿੱਚ ਮਹਾਰਾਜ ਨੇ ਨਾ ਸਾਰੀਆਂ ਜੁਗਤੀਆਂ ਸਾਨੂੰ ਦੱਸੀਆਂ। ਕਈ ਕਹਿੰਦੇ ਨੇ ਵੀ ਕੋਈ ਨਹੀਂ ਅੰਮ੍ਰਿਤ ਵੇਲੇ ਦੇ ਕੀ ਬਾਕੀ ਵੇਲੇ ਨਹੀਂ ਪਾਠ ਕਰ ਸਕਦੇ, ਕਰ ਸਕਦੇ ਹਾਂ, ਦੁਪਹਿਰੇ ਕਰੋ, ਸ਼ਾਮ ਨੂੰ ਕਰੋ, ਰਾਤ ਨੂੰ ਕਰੋ, ਪਾਠ ਤੇ ਹਰ ਵੇਲੇ ਹੀ ਕਰ ਸਕਦੇ ਹਾਂ। ਪਰ ਜਿਹੜਾ ਅੰਮ੍ਰਿਤ ਵੇਲਾ ਹੈ ਨਾ, ਇਸ ਦਾ ਮਹਾਤਮ ਸਾਧ ਸੰਗਤ ਜੀਓ ਗੁਰੂ ਮਹਾਰਾਜ ਜੀ ਕਹਿੰਦੇ ਨੇ ਬਹੁਤ ਵੱਡਾ ਹੈ। ਆਪਾਂ ਸ਼ਬਦ gurbani ਦਾ ਇੱਕ ਪੜ੍ਹਦੇ ਹਾਂ, ਮਹਾਰਾਜ ਜੀ ਕਹਿੰਦੇ ਨੇ ਹਰ ਧਨ ਅੰਮ੍ਰਿਤ ਵੇਲੇ ਵਤੈ ਕਾ ਬੀਜਿਆ, ਭਗਤ ਖਾਏ ਖਰਚ ਰਹੈ ਨਿਖੁੱਟੈ ਨਾਹੀ। ਇਹ ਕੀ ਬਚਨ ਹੈ ਮਹਾਰਾਜ ਜੀ ਦਾ? ਇਹੋ ਹੈ ਨਾ ਕਿ ਅੰਮ੍ਰਿਤ ਵੇਲੇ ਦਾ ਜੋ ਅਸੀਂ ਖਾਂਦੇ ਹਾਂ, ਭਗਤੀ ਦਾ ਨਾਮ ਰੂਪ ਭੋਜਨ, ਉਹ ਕਦੇ ਨਿਖੁੱਟਦਾ ਨਹੀਂ ਹੈ, ਉਹ ਸਦਾ ਸਫਲ ਹੁੰਦਾ ਹੈ। ਬਾਕੀ ਵੇਲਿਆਂ ਦੀ ਕਿਉਂ ਮਹਾਰਾਜ ਕਹਿੰਦੇ ਬਹੁਤ ਪਏ ਅਸਗਾ ਗੋਤੇ ਖਾਹੇ ਨਾ ਨਿਕਲੈ। ਇਹ ਸ਼ਬਦ ਮਹਾਰਾਜ ਨੇ ਵਰਤੇ ਨੇ ਵੀ ਬਾਕੀ ਸਮੇਂ ਦੇ ਵਿੱਚ ਤੇ ਨਾ ਸਾਡੇ ਤੇ ਜੰਜਾਲ ਬੜੇ ਪੈ ਜਾਂਦੇ ਸੀ, ਗੋਤੇ ਖਾਂਦੇ ਆ, ਤੇ ਜਿਹੜਾ ਬੰਦਾ ਗੋਤੇ ਖਾਂਦਾ ਹੋਏ ਉਹ ਕਿੱਥੋਂ ਭਗਤੀ ਕਰ ਲਏਗਾ, ਕਿੱਥੋਂ ਸਿਮਰਨ ਕਰ ਲਏਗਾ। ਹੋਰ ਵੀ ਮਹਾਰਾਜ ਕਹਿੰਦੇ ਬੜੇ ਝਮੇਲੇ ਪੈ ਜਾਂਦੇ ਨੇ। ਤੀਜੈ ਮੁਹੀ ਗਿਰਾ ਭੁੱਖ ਤਿੱਖ ਦੋਏ ਭੌਕਿਆ। ਦਿਨੇ ਅਸੀਂ ਸਾਨੂੰ ਭੁੱਖ ਵੀ ਲੱਗੇਗੀ, ਪਿਆਸ ਵੀ ਲੱਗੇਗੀ, ਸਾਰਾ ਕੁਝ ਹੁੰਦਾ ਹੈ। ਅੰਮ੍ਰਿਤ ਵੇਲੇ ਭੁੱਖ ਪਿਆਸ ਵੀ ਬਹੁਤ ਘੱਟ ਲੱਗਦੀ ਹੈ, ਕੋਈ ਜ਼ਿਆਦਾ ਫਿਕਰ ਨਹੀਂ ਹੁੰਦਾ ਬੰਦੇ ਨੂੰ ਖਾਣ ਦਾ ਨਾ ਪਕਾਉਣ ਦਾ। ਅੰਮ੍ਰਿਤ ਵੇਲਾ ਬੰਦਾ ਸੰਭਾਲੇ, ਬਾਣੀ ਪੜ੍ਹੇ, ਨਾਮ ਜਪੇ। ਮਹਾਰਾਜ ਕਹਿੰਦੇ ਤੀਜੇ ਪਹਿਰ ਜੇ ਸੋਚੋਗੇ ਦੁਪਹਿਰੇ ਪੜ੍ਹ ਲਈਏ, ਕਦੇ ਪਿਆਸ ਲੱਗ ਗਈ ਪਾਣੀ ਪੀ ਲਿਆ, ਭੁੱਖ ਲੱਗ ਗਈ ਕੁਝ ਖਾ ਲਿਆ, ਫਿਰ ਬਣਾ ਲਿਆ, ਤੇ ਹੋਣਾ ਵੀ ਕੀ ਹੈ। ਮਹਾਰਾਜ ਕਹਿੰਦੇ ਖਾਧਾ ਹੋਏ ਸੁਆ ਭੀ ਖਾਣੇ ਸਿਉ ਦੋਸਤੀ। ਕਿੱਡੀ ਕਮਾਲ ਦੀ ਮਹਾਰਾਜ ਨੇ ਬਚਨ ਕੀਤਾ।
ਕਹਿੰਦੇ ਬੰਦਾ ਖਾਂਦੇ ਖਾਣ ਦੇ ਲਾਲਚ ਕਰਦਾ, ਆਹ ਬਣਾ ਲਾ, ਆਹ ਖਾ ਲਾ, ਆਹ ਬਣਾ ਲਾ, ਆਹ ਖਾ ਲਾ, ਖਾਧਾ ਹੋਏ ਸੁਆਹ। ਜਾਣਦਾ ਵੀ ਖਾਧਾ ਹੋਇਆ ਸੁਆਹ ਹੋ ਜਾਣਾ, ਫਿਰ ਵੀ ਭੀ ਖਾਣੇ ਸਿਉ ਦੋਸਤੀ, ਫਿਰ ਵੀ ਖਾਣੇ ਨਾਲ ਦੋਸਤੀ ਕਰਦਾ ਹੈ। ਭਾਵ ਦੋਸਤੀ ਦਾ ਭਾਵ ਹੈ ਮੋਹ ਰੱਖਦਾ ਹੈ ਵੀ ਆਹ ਖਾਈ ਜਾਵਾਂ, ਖਾਈ ਜਾਵਾਂ, ਖਾਈ ਜਾਵਾਂ, ਓਨਾ ਖਾਣਾ ਹੈ ਜਿੰਨੀ ਲੋੜ ਹੈ। ਫਿਰ ਦਿਨ ਲੰਘ ਗਿਆ ਸਾਰਾ, ਕਦੇ ਬਣਾ ਲਿਆ ਤੇ ਕਦੇ ਖਾ ਲਿਆ, ਕਦੇ ਕਿਸੇ ਕੰਮ 'ਚ ਚਲੇ ਗਏ। ਜਿਹੜਾ ਕਹਿੰਦਾ ਸੀ ਦਿਨੇ ਨਾਮ ਜਪ ਲਾਂਗਾ, ਇੱਕ ਮਿੰਟ ਦਾ ਨਹੀਂ ਸਮਾਂ ਲੱਗਿਆ। ਜਿਹੜਾ ਕਹਿੰਦਾ ਸੀ ਦਿਨੇ ਪਾਠ ਕਰ ਲਵਾਂਗਾ, ਇੱਕ ਮਿੰਟ ਦਾ ਨਹੀਂ ਸਮਾਂ ਲੰਘਿਆ। ਕਦੇ ਪਿਆਸ ਲੱਗੀ ਪਾਣੀ ਪੀ ਲਿਆ, ਭੁੱਖ ਲੱਗੀ ਰੋਟੀ ਖਾ ਲਈ, ਕਦੇ ਕੋਈ ਆ ਗਿਆ ਉਹਦੇ ਨਾਲ ਬੈਠਾ, ਕਦੇ ਕਿਸੇ ਕੋ ਆਪ ਚਲਾ ਗਿਆ। ਸਾਰਾ ਦਿਨ ਲੰਘ ਗਿਆ, ਰਾਤ ਹੋ ਗਈ। ਫਿਰ ਦਿਨੇ ਕਹਿੰਦਾ ਰਾਤ ਨੂੰ ਨਾਮ ਜਪ ਲਾਂਗਾ, ਰਾਤ ਨੂੰ ਬਾਣੀ ਪੜ੍ਹ ਲਾਂਗਾ। ਰਾਤ ਕੀ ਹੋਇਆ? ਚੌਥੈ ਆਈ ਊਂਘ, ਅੱਖੀਂ ਮੀਟ ਪਵਾਰ ਗਿਆ। ਚੌਥੇ ਪਹਿਰ ਕਹਿੰਦੇ ਆਈ ਊਂਘ, ਊਂਘ ਕਹਿੰਦੇ ਨੀਂਦ ਨੂੰ। ਰਾਤ ਦਾ ਵੇਲਾ ਆਇਆ, ਦਿਨੇ ਭੱਜ ਨੱਠ ਕਰਦਾ ਰਿਹਾ ਸਾਰਾ ਕੁਛ, ਤੇ ਰਾਤ ਨੂੰ ਨੀਂਦ ਤਾਂ ਫਿਰ ਆ ਹੀ ਜਾਣੀ। ਨੀਂਦ ਆ ਗਈ, ਨੀਂਦ ਆਈ ਤੇ ਅੱਖੀਂ ਮੀਟ ਪਵਾਰ ਗਿਆ, ਅੱਖਾਂ ਮੀਟੀਆਂ ਤੇ ਪਵਾਰ ਗਿਆ। ਇਹ ਪਵਾਰ ਜੋ ਸ਼ਬਦ ਹੈ ਨਾ, ਇਸ ਅਰਥ ਦੀ ਮੈਂ, ਇਸ ਸ਼ਬਦ ਦੀ ਮੈਂ ਖੋਜ ਕੀਤੀ ਸੀ ਕਿ ਇਹਦਾ ਕੀ ਮੀਨਿੰਗ ਹੈ। ਕਈ ਵਾਰੀ ਕਈ ਮੀਨ ਸ਼ਬਦ ਐਸੇ ਹੁੰਦੇ ਨੇ ਜਿਨ੍ਹਾਂ ਨੂੰ ਖੋਜਣਾ ਪੈਂਦਾ ਹੈ, ਲੱਭਣਾ ਪੈਂਦਾ, ਕਿਉਂਕਿ ਮਹਾਰਾਜ ਦੀ ਬਾਣੀ ਬਹੁਤ ਅਗਾਧ ਬੋਧ ਹੈ, ਜਿੰਨੀ ਇਹਦੇ ਤੇ ਖੋਜ ਕਰਾਂਗੇ ਉਨਾ ਹੀ ਨਿਕਲਦਾ ਆਏਗਾ, ਸਮਝ ਆਏਗੀ। ਇਹ ਪਵਾਰ ਸ਼ਬਦ ਪੁਰਾਤਨ ਸਮਿਆਂ ਦੇ ਵਿੱਚ ਵੀ ਵਰਤਿਆ ਜਾਂਦਾ ਸੀ, ਅੱਜ ਵੀ ਕਿਤੇ ਕਿਤੇ ਵਰਤਿਆ ਜਾਂਦਾ ਹੈ। ਇਹਦਾ ਮੀਨਿੰਗ ਇਹ ਹੁੰਦਾ ਹੈ ਪਵਾਰ ਗਿਆ। ਕਈ ਬੰਦਿਆਂ ਨੂੰ ਜਦੋਂ ਕਹਿੰਦੇ ਜਿਨ੍ਹਾਂ ਦੀ ਮੌਤ ਨਾ ਆਈ ਹੋਵੇ, ਸਮਾਂ ਨਾ ਆਇਆ ਹੋਵੇ, ਉਹਨਾਂ ਨੂੰ ਜਮ ਲੈ ਜਾਣ, ਬੇਸਮੇਂ ਬੇਟਾਈਮ ਤੋਂ ਮੌਤ ਆ ਜਾਏ ਤੇ ਸਮਾਂ ਉਹ ਜਮ ਜਮ ਉਹਨੂੰ ਲੈ ਜਾਂਦੇ ਨੇ, ਤੇ ਉਹ ਬੇਸੁੱਧ ਹੋ ਕੇ ਬੰਦਾ ਫਿਰ ਪੈ ਜਾਂਦਾ, ਸਵਾਸ ਨਿਕਲ ਜਾਂਦੇ ਨੇ, ਜਿੰਦ ਪ੍ਰਾਣ ਨਿਕਲ ਜਾਂਦੀ ਹੈ। ਤੇ ਜਦੋਂ ਉਹ ਲੇਖਾ ਜੋਖਾ ਹੁੰਦਾ ਹੈ, ਪਤਾ ਲੱਗਦਾ ਵੀ ਇਹਦੀ ਆਰਬਲਾ ਹਜੇ ਹੈ, ਇਹਦਾ ਸਮਾਂ ਹਜੇ ਹੈ, ਤੇ ਉਹ ਪ੍ਰਾਣ ਫਿਰ ਵਾਪਸ ਜਦੋਂ ਪਾਏ ਜਾਂਦੇ ਨੇ, ਉਹ ਵਿਚਕਾਰਲੇ ਸਮੇਂ ਨੂੰ ਕਿਹਾ ਜਾਂਦਾ ਪਵਾਰ ਗਿਆ। ਇਹ ਸ਼ਬਦ ਮਹਾਰਾਜ ਜੀ ਨੇ ਵਰਤੇ ਨੇ ਸੁੱਤੇ ਹੋਏ ਬੰਦੇ ਵਾਸਤੇ। ਇਹਦਾ ਪਿਛੋਕੜ ਇਹ ਹੈ ਕਿ ਜਿਹਦੇ ਪ੍ਰਾਣ ਨਿਕਲ ਜਾਂਦੇ ਸਨ ਉਹਨੂੰ ਕਿਹਾ ਜਾਂਦਾ ਸੀ, ਜਿਹਦੇ ਵਾਪਸ ਆ ਜਾਂਦੇ ਸਨ ਪ੍ਰਾਣ ਨਿਕਲਣ ਤੋਂ ਬਾਅਦ ਵਾਪਸ ਆ ਜਾਂਦੇ ਸਨ, ਉਹਨੂੰ ਕਿਹਾ ਜਾਂਦਾ ਸੀ ਵੀ ਇਹ ਪਵਾਰ ਗਿਆ ਸੀ ਪਰਤ ਆਇਆ। ਪਰ ਗੁਰੂ ਮਹਾਰਾਜ ਜੀ ਨੇ ਸ਼ਬਦ ਵਰਤੇ ਨੇ ਜਿਹੜਾ ਬੰਦਾ ਸੌਂ ਜਾਂਦਾ ਗੂੜ੍ਹੀ ਨੀਂਦ ਵਿੱਚ, ਮਹਾਰਾਜ ਕਹਿੰਦੇ ਉਹ ਤਾਂ ਇੱਕ ਹਿਸਾਬ ਦਾ ਪਵਾਰ ਹੀ ਚਲਾ ਗਿਆ। ਸਾਰੇ ਦਿਨ ਦੀ ਚੱਕਰ ਚੱਲਿਆ, ਸੰਧਿਆ ਵੇਲੇ ਪਵਾਰ ਗਿਆ, ਰਾਤਰੀ ਵੇਲੇ ਪਵਾਰ ਗਿਆ। ਭੀ ਉੱਠ ਰਚਿਓਨ ਵਾਦ ਸੈ ਵਰਿਆਂ ਕੀ ਪਿੜ ਬੱਧੀ। ਫਿਰ ਕਹਿੰਦੇ ਉਹ ਚੱਕਰ ਦਿਨ ਦਾ ਚੱਲ ਗਿਆ। ਫਿਰ ਵੀ ਮਹਾਰਾਜ ਕਹਿੰਦੇ ਇਨਸਾਨ ਉੱਠ ਕੇ ਉਹੀ ਵਾਦ ਰਚਾ ਰਿਹਾ, ਉਹੀ ਕੰਮਾਂ ਕਾਰਾਂ 'ਚ ਵਿੱਚ ਵਿੱਚ ਰੁੱਝਿਆ ਹੋਇਆ, ਜਿਵੇਂ ਸੈ ਵਰਿਆਂ ਕੀ ਪਿੜ ਬੱਧੀ, ਵੀ ਜਿਵੇਂ ਸੈਂਕੜਿਆਂ ਸਾਲ ਇੱਥੇ ਬੰਦੇ ਨੇ ਟਿਕੇ ਰਹਿਣਾ, ਇੰਜ ਇਨਸਾਨ ਕਰਦਾ।
ਇਸ ਤਰ੍ਹਾਂ ਬੰਦਾ ਕਰਦਾ ਵੀ ਜਿਵੇਂ ਮੈਂ ਸੌ ਸਾਲ, ਸੈਂਕੜਿਆਂ ਦੇ ਸੈਂਕੜੇ ਸਾਲ ਇੱਥੇ ਰਹਿਣਾ ਹੋਵੇ। ਇਹ ਨੁਕਤਾ ਬੜਾ ਪਿਆਰਾ ਹੈ, ਸਮਝਣਾ, ਸਮਝਣ ਵਾਲਾ ਹੈ ਸਾਧ ਸੰਗਤ ਜੀ। ਜਿਹੜੀ ਸਾਡੀ ਮੈਂ, ਮੇਰੀ, ਹਉਮੈ ਵੀ ਮੇਰਾ ਸਾਰਾ ਕੁਝ, ਮੇਰਾ ਸਾਰਾ ਕੁਝ। ਮਹਾਰਾਜ ਕਹਿੰਦੇ ਭਾਈ ਬੰਦਾ ਤੇ ਇੱਦਾਂ ਕਰ ਰਿਹਾ ਵੀ ਜਿਵੇਂ ਮੈਂ ਸੋਲੋ ਸਾਲ ਇੱਥੇ ਰਹਿਣਾ, ਇੱਥੇ ਤੇ ਇੱਕ ਦਮ ਦਾ ਨਹੀਂ ਭਰੋਸਾ, ਇੱਕ ਘੜੀ ਦਾ ਨਹੀਂ ਭਰੋਸਾ। ਐਸਾ ਕਰਮ ਕਰੀਏ, ਐਸੀ ਕਮਾਈ ਕਰੀਏ ਵੀ ਜਦੋਂ ਅਸੀਂ ਜਾਈਏ ਵੀ ਤੇ ਦੁਨੀਆ ਸ਼ੋਭਾ ਕਰੇ, ਸਿਫਤ ਕਰੇ, ਸਲਾਹ ਕਰੇ ਵੀ ਬੰਦਾ ਚੰਗਾ ਸੀ। ਇਹ ਨਾ ਐਸਾ ਕਮਾਈ ਕਰ ਜੀ ਵੀ ਅਸੀਂ ਇੱਥੋਂ ਜਾਈਏ ਤੇ ਲੋਕ ਕਹਿਣ ਵੀ ਸ਼ੁਕਰ ਹੋਏ ਗਿਆ, ਦੁਨੀਆ ਸ਼ੁਕਰ ਕਰੇ। ਕੀ ਖੱਟਿਆ ਫਿਰ ਅਸੀਂ? ਚਲਿਆਂ ਸਾਰੇ ਹੀ ਜਾਣਾ ਹੈ, ਰਹਿਣਾ ਕਿਸੇ ਨਹੀਂ, ਪਰ ਕਮਾਈ ਬੰਦੇ ਦੀ ਐਸੀ ਹੋਏ ਵੀ ਬੰਦੇ ਜਾਣ ਪਿੱਛੋਂ ਚਾਰ ਜਣੇ ਐਸਾ ਤਾਂ ਕਹਿਣ ਵੀ ਬੰਦਾ ਚੰਗਾ ਸੀ, ਭਲਾ ਸੀ, ਮਦਦ ਕਰਦਾ ਸੀ, ਮਿੱਠਾ ਬੋਲਦਾ ਸੀ। ਪਰ ਐਸਾ ਕਿੱਥੇ ਹੈ? ਮਹਾਰਾਜ ਕਹਿੰਦੇ ਬੰਦਾ ਤੇ ਇੱਦਾਂ ਹੈ ਵੀ ਜਿਵੇਂ ਸੈਂਕੜਿਆਂ ਵਰਿਆਂ ਜੀਵਣਾ ਹੈ। ਹੁਣ ਅੱਗੇ ਸਰਵਣ ਕਰਿਓ, ਅਖੀਰਲੀ ਪੰਕਤੀਆਂ ਹਨ। ਸਭੇ ਵੇਲਾ ਵਖਤ ਸਭ ਜੇ ਅੱਠੀਂ ਭਉ ਹੋਏ। ਸਭ ਤੋਂ ਵੱਡਾ ਮਹਾਤਮ ਅੰਮ੍ਰਿਤ ਵੇਲੇ ਦਾ ਹੈ। ਜਿਸ ਨੇ ਅੰਮ੍ਰਿਤ ਵੇਲਾ ਸੰਭਾਲ ਲਿਆ, ਫਿਰ ਮਹਾਰਾਜ ਜੀ ਕਹਿੰਦੇ ਸਭੇ ਵੇਲਾ ਵਖਤ ਸਭ ਜੇ ਅੱਠੀਂ ਭਉ ਹੋਏ। ਉਸ ਇਨਸਾਨ ਵਾਸਤੇ ਜਿਹਨੇ ਅੰਮ੍ਰਿਤ ਵੇਲਾ ਸੰਭਾਲ ਲਿਆ, ਫਿਰ ਉਹਦੇ ਲਈ ਸਾਰੇ ਹੀ ਵੇਲਾ ਅੰਮ੍ਰਿਤ ਹੋ ਜਾਂਦਾ ਹੈ। ਚਾਹੇ ਦੁਪਹਿਰ ਦਾ, ਚਾਹੇ ਸੰਧਿਆ ਦਾ, ਰਾਤਰੀ ਦਾ, ਉਸ ਲਈ ਸਾਰੇ ਅੱਠੇ ਪਹਿਰ ਹੀ ਉਹ ਅੰਮ੍ਰਿਤ ਵੇਲਾ ਬਣ ਜਾਂਦੇ ਨੇ। ਨਾਨਕ ਸਾਹਿਬ ਮਨ ਵਸੈ ਸੱਚਾ ਨਾਵਣ ਹੋਏ। ਜਿਹਦੇ ਮਨ ਵਿੱਚ ਉਹ ਸਾਹਿਬ ਵਸ ਗਿਆ, ਜਿਹਦੇ ਮਨ ਵਿੱਚ ਉਹ ਵਾਹਿਗੁਰੂ ਜੀ ਦਾ ਨਾਮ ਟਿਕ ਗਿਆ, ਅਸਲ ਮਾਇਨਿਆਂ ਵਿੱਚ ਉਸ ਨੇ ਆਪਣੇ ਮਨ ਨੂੰ, ਆਪਣੇ ਤਨ ਨੂੰ, ਆਪਣੇ ਅੰਤਰ ਆਤਮੇ ਨੂੰ, ਆਪਣੇ ਅੰਤঃਕਰਨ ਨੂੰ ਸੱਚਾ ਸੁੱਚਾ ਇਸ਼ਨਾਨ ਕਰਵਾ ਕੇ ਆਪਣੇ ਔਗਣਾਂ ਨੂੰ ਧੋ ਲਿਆ ਹੈ, ਖਤਮ ਕਰ ਲਿਆ ਹੈ। ਜੋ ਅਸੀਂ ਸਤਸੰਗਤ ਕਰ ਰਹੇ ਹਾਂ, ਇਹ ਵੀ ਐਸਾ ਹੀ ਹੈ। ਸਤਿਗੁਰੂ ਜੀ ਦੀ ਸੋਹਣੀ ਸਤਸੰਗਤ, ਉੱਤਮ ਸੰਗਤ ਉੱਤਮ ਹੋਵੈ, ਗੁਣ ਕੋ ਧਾਵੈ ਅਵਗੁਣ ਧੋਵੈ। ਸੋ ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀਓ, ਇਹ ਜੋ ਬੜਾ ਪਿਆਰਾ ਸ਼ਲੋਕ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਅਸੀਂ ਸਮਝਿਆ, ਵਿਸ਼ੇਸ਼ ਕਰਕੇ ਅੰਮ੍ਰਿਤ ਵੇਲਾ ਦਾ ਸੰਭਾਲ ਕਰਨੀ ਬੜੀ ਜ਼ਰੂਰੀ ਹੈ। ਅੰਮ੍ਰਿਤ ਵੇਲਾ ਸੰਭਾਲੀਏ, ਗੁਰੂ ਦੀ ਬਾਣੀ ਅੰਮ੍ਰਿਤ ਵੇਲੇ ਉੱਠ ਕੇ ਪਾਠ ਕਰਿਆ ਕਰੀਏ। ਜਿਨ੍ਹਾਂ ਨੂੰ ਪਾਠ ਨਹੀਂ ਆਉਂਦਾ ਉਹ ਸਿਮਰਨ ਕਰ ਲਿਆ ਕਰਨ ਤੇ ਨਾਲ ਨਾਲ ਬਾਣੀ ਦਾ ਪਾਠ ਸੁਣਨ ਵੀ, ਕਿਉਂਕਿ ਸੁਣ ਸਕਦੇ ਹਾਂ ਅਸੀਂ। ਪਾਠ ਕੀਤਾ ਚੰਗੀ ਗੱਲ ਹੈ, ਨਹੀਂ ਕਈਆਂ ਨੂੰ ਆਉਂਦਾ ਉਹ ਸਿਮਰਨ ਕਰ ਲੈਣ ਤੇ ਨਾਲ ਫੋਨ ਲਗਾ ਕੇ ਬਾਣੀ ਦਾ ਪਾਠ ਸੁਣ ਲਿਆ ਕਰਨ, ਬਖਸ਼ਿਸ਼ਾਂ ਹੋਣਗੀਆਂ, ਸਤਿਗੁਰੂ ਜੀ ਕਿਰਪਾ ਕਰਨਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ।